ਰੱਬ ਦੇ ਰੰਗ ਨਿਆਰੇ ਨੇ। ਅਸੀਂ ਜੋ ਦੁਨਿਆਵੀ ਜੀਵ ਹਾਂ, ਕਦੀ ਕਿਤੇ ਭੂਚਾਲ ਆ ਜਾਂਦੇ ਨੇ, ਕਦੀ ਕੋਈ ਮਹਾਂਮਾਰੀ ਆ ਜਾਂਦੀ ਹੈ, ਕਦੀ ਹੜ੍ਹ ਆ ਜਾਂਦੇ ਨੇ। ਇਸ ਨੂੰ ਅਸੀਂ ਕੁਦਰਤ ਦੀ ਕਰੋਪੀ ਦੇ ਤੌਰ ਤੇ ਲੈਂਦੇ ਹਾਂ। ਅੱਜ ਵੀ ਸਾਰੇ ਹਿੰਦੁਸਤਾਨ ਤੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਨੇ ਜਾਨੀ ਤੇ ਮਾਲੀ ਨੁਕਸਾਨ ਬਹੁਤ ਕੀਤਾ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਸਾਰਿਆਂ ਦੀ ਰੱਖਿਆ ਕਰਨ। ਸਾਰੇ ਅਰਦਾਸ ਕਰੀਏ। ਇਸੇ ਬਾਰੇ ਹੀ ਇੱਕ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਕੁਦਰਤ ਰਾਣੀ ਹੈ, ਤਾਂਡਵ ਨਾਚ ਨੱਚ ਰਹੀ, ਅੱਜ ਕੱਲ੍ਹ ਹੜ੍ਹਾਂ ਤਬਾਹੀ ਮਚਾਈ ਹੋਈ ਏ। ਭਾਰਤ ਭਰ ਦੇ ਬਹੁਤੇ ਇਲਾਕਿਆਂ 'ਚ ਮੂਸਲੇਧਾਰ ਬਾਰਿਸ਼ ਅੱਜ ਕੱਲ੍ਹ ਆਈ ਹੋਈ ਏ। ਕਈ ਸੜਕਾਂ ਤੇ ਪੁਲ ਨੇ ਟੁੱਟ ਚੁੱਕੇ, ਪ੍ਰਭਾਵਿਤ ਇਸ ਕਾਰਨ ਆਵਾਜਾਈ ਹੋਈ ਏ। ਕਈ ਲੋਕ ਨੇ ਘਰੋਂ ਬੇਘਰ ਹੋ ਗਏ, ਜਾਨ ਉਹਨਾਂ ਦੀ ਮੁੱਠੀ ਵਿੱਚ ਆਈ ਹੋਈ ਏ। ਕਈ ਲੋਕ ਨੇ ਘਰੋਂ ਬੇਘਰ ਹੋ ਗਏ, ਜਾਨ ਉਹਨਾਂ ਦੀ ਮੁੱਠੀ ਵਿੱਚ ਆਈ ਹੋਈ ਏ। ਕਈ ਇਮਾਰਤਾਂ ਹੋਈਆਂ ਨੇ ਢਹਿ ਢੇਰੀ, ਕਈ ਇਮਾਰਤਾਂ ਹੋਈਆਂ ਨੇ ਢਹਿ ਢੇਰੀ, ਢਹਿ ਗਏ ਨੇ ਕਈ ਮਕਾਨ ਅੱਜ ਕੱਲ੍ਹ। ਆਇਆ ਹੋਇਆ ਏ ਸੰਕਟ ਬਹੁਤ ਭਾਰੀ, ਫਸੀ ਹੋਈ ਕੁੜਿੱਕੀ ਵਿੱਚ ਜਾਨ ਅੱਜ ਕੱਲ੍ਹ। ਆਇਆ ਹੋਇਆ ਏ ਸੰਕਟ ਬਹੁਤ ਭਾਰੀ, ਫਸੀ ਕੁੜਿੱਕੀ ਦੇ ਵਿੱਚ ਹੈ ਜਾਨ ਅੱਜ ਕੱਲ੍ਹ। ਕਈ ਵਾਹਣ ਤੇ ਪਸ਼ੂ ਵੀ ਰੁੜ੍ਹ ਗਏ ਨੇ, ਹੋ ਰਿਹਾ ਹੈ ਮਾਲੀ ਨੁਕਸਾਨ ਅੱਜ ਕੱਲ੍ਹ। ਕਿੰਨੇ ਲੋਕ ਹੀ ਪਾਣੀ ਦੇ ਵਿੱਚ ਵਹਿ ਗਏ, ਨਿਕਲ ਕਈਆਂ ਦੇ ਰਹੇ ਪ੍ਰਾਣ ਅੱਜ ਕੱਲ੍ਹ। ਕਿੰਨੇ ਲੋਕ ਹੀ ਪਾਣੀ ਦੇ ਵਿੱਚ ਵਹਿ ਗਏ ਤੇ ਨਿਕਲ ਕਈਆਂ ਦੇ ਰਹੇ ਪ੍ਰਾਣ ਅੱਜ ਕੱਲ੍ਹ। ਪੂਰੀ ਤਰ੍ਹਾਂ ਨੇ ਡੈਮ ਦਰਿਆ ਭਰ ਗਏ, ਪੂਰੀ ਤਰ੍ਹਾਂ ਨੇ ਡੈਮ ਦਰਿਆ ਭਰ ਗਏ, ਟੱਪ ਰਹੇ ਖਤਰੇ ਦਾ ਨੇ ਨਿਸ਼ਾਨ ਅੱਜ ਕੱਲ੍ਹ। ਟੁੱਟ ਰਹੇ ਗੇਟ ਤੇ ਬੰਨ੍ਹ ਵੀ ਟੁੱਟ ਰਹੇ ਨੇ, ਟੁੱਟ ਰਿਹਾ ਇਹਨਾਂ ਦੇ ਨਾਲ ਇਨਸਾਨ ਅੱਜ ਕੱਲ੍ਹ। ਸੋਨੇ ਵਰਗੀਆਂ ਫਸਲਾਂ ਨੇ ਡੁੱਬ ਚੁੱਕੀਆਂ, ਸੋਨੇ ਵਰਗੀਆਂ ਫਸਲਾਂ ਨੇ ਡੁੱਬ ਚੁੱਕੀਆਂ, ਹੋ ਰਿਹਾ ਏ ਬੜਾ ਨੁਕਸਾਨ ਅੱਜ ਕੱਲ੍ਹ। ਬੱਚਿਆਂ ਦੀਆਂ ਵੀ ਚੀਕਾਂ ਨੇ ਗੂੰਜ ਰਹੀਆਂ, ਕੰਬ ਰਿਹਾ ਦਰਦ ਦੇ ਨਾਲ ਅਸਮਾਨ ਅੱਜ ਕੱਲ੍ਹ। ਬੱਚਿਆਂ ਦੀਆਂ ਵੀ ਚੀਕਾਂ ਨੇ ਗੂੰਜ ਰਹੀਆਂ ਤੇ ਕੰਬ ਰਿਹਾ ਦਰਦ ਦੇ ਨਾਲ ਅਸਮਾਨ ਅੱਜ ਕੱਲ੍ਹ। ਇਸ ਦਾ ਸਾਰੇ ਸੰਤਾਪ ਹੰਢਾ ਰਹੇ ਨੇ ਬੱਚੇ, ਬੁੱਢੇ ਤੇ ਨੌਜਵਾਨ ਅੱਜ ਕੱਲ੍ਹ। ਕਈ ਸੈਂਕੜੇ ਰੇਲਾਂ ਨੇ ਰੱਦ ਹੋਈਆਂ, ਔਖਾ ਹੋ ਗਿਆ ਏ ਆਵਣ ਜਾਣ ਅੱਜ ਕੱਲ੍ਹ। ਪੱਤੇ ਤਾਸ਼ ਦੇ ਜਿਵੇਂ ਨੇ ਬਿਖਰ ਜਾਂਦੇ, ਬਿਖਰ ਰਹੇ ਨੇ ਸਾਡੇ ਅਰਮਾਨ ਅੱਜ ਕੱਲ੍ਹ। ਕੁਦਰਤ ਦੀ ਕਰੋਪੀ ਦੇ ਕਹਿਰ ਕਾਰਨ ਫਸੀ ਹੋਈ ਕੁੜਕੀ ਵਿੱਚ ਜਾਨ ਅੱਜ ਕੱਲ੍ਹ। ਕੁਦਰਤ ਦੀ ਕਰੋਪੀ ਦੇ ਕਹਿਰ ਕਾਰਨ ਫਸੀ ਹੋਈ ਕੁੜਕੀ ਵਿੱਚ ਜਾਨ ਅੱਜ ਕੱਲ੍ਹ। ਜਾਨੀ ਮਾਲੀ ਹੈ ਬੜਾ ਨੁਕਸਾਨ ਹੋਇਆ, ਜਾਨੀ ਮਾਲੀ ਹੈ ਬੜਾ ਨੁਕਸਾਨ ਹੋਇਆ। ਨੈਣੀਂ ਨੀਰ ਭਰ ਭਰ ਸਾਰੇ ਰੋ ਰਹੇ ਨੇ। ਪਾਣੀ ਸਿਰਾਂ ਦੇ ਉੱਪਰੋਂ ਲੰਘ ਚੁੱਕਾ, ਹਰ ਇੱਕ ਛੱਤ ਬਨੇਰੇ ਸਭ ਚੋ ਰਹੇ ਨੇ। ਲੋਕ ਘਰਾਂ ਤੋਂ ਕਈ ਬੇਘਰ ਹੋ ਗਏ ਤੇ ਆਪਣੇ ਦਿਲ ਦਾ ਦਰਦ ਲੁਕੋ ਰਹੇ ਨੇ। ਚਾਰੇ ਪਾਸੇ ਹੀ ਪਾਣੀ ਦਾ ਬੋਲ ਬਾਲਾ, ਪਾਣੀ ਪਾਣੀ ਸਭ ਪਾਣੀ ਨਾਲ ਹੋ ਰਹੇ ਨੇ। ਤੋ ਭਾਰਤ ਦੇਸ਼ ਦਾ ਹਿੱਸਾ ਹੁਣ ਬਹੁਤ ਵੱਡਾ ਆ ਚੁੱਕਾ ਏ ਹੜ੍ਹਾਂ ਦੀ ਮਾਰ ਹੇਠਾਂ। ਹਰ ਪਾਸੇ ਹੀ ਪਤਝੜ ਦੇ ਛਾਏ ਬੱਦਲ, ਲੁਕ ਗਈ ਬਸੰਤ ਬਹਾਰ ਹੇਠਾਂ। ਹਵਾਈ ਸਰਵੇਖਣ ਤੋਂ ਬਿਲਕੁਲ ਸਾਫ਼ ਦਿਸਦਾ, ਡੁੱਬ ਚੁੱਕੇ ਨੇ ਘਰ ਬਾਰ ਹੇਠਾਂ। ਹੋ ਜਾਣੇ ਕਿਰਸਾਨ ਕਰਜ਼ਾਈ ਹੁਣ ਤਾਂ, ਤੇ ਦੱਬੇ ਜਾਣਗੇ ਕਰਜ਼ੇ ਦੇ ਭਾਰ ਹੇਠਾਂ। ਹੋ ਜਾਣੇ ਕਿਸਾਨ ਕਰਜ਼ਾਈ ਹੁਣ ਤਾਂ, ਤੇ ਦੱਬੇ ਜਾਣਗੇ ਕਰਜ਼ੇ ਦੇ ਭਾਰ ਹੇਠਾਂ। ਤੋ ਹੱਥ ਪੈਰ ਸਰਕਾਰ ਦੇ ਫੁੱਲ ਚੁੱਕੇ, ਹੱਥ ਪੈਰ ਸਰਕਾਰਾਂ ਦੇ ਫੁੱਲ ਚੁੱਕੇ, ਇਹਦੇ ਅੱਗੇ ਕਈ ਖੜ੍ਹੇ ਸਵਾਲ ਹੋ ਗਏ। ਆਏ ਹੜ੍ਹਾਂ ਦੀ ਜਿਹੜੇ ਲਪੇਟ ਅੰਦਰ, ਉਹ ਤਾਂ ਸਾਰੇ ਨੇ ਹਾਲੋਂ ਬੇਹਾਲ ਹੋ ਗਏ। ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਵੱਗੀ, ਜੀਵਨ ਜਿਊਣੇ ਨੇ ਬੜੇ ਮੁਹਾਲ ਹੋ ਗਏ। ਇੱਕ ਡੰਗ ਦੀ ਰੋਟੀ ਲਈ ਤਰਸ ਰਹੇ ਨੇ, ਗਰੀਬ ਗੁਰਬਿਆਂ ਦੇ ਬੁਰੇ ਹਾਲ ਹੋ ਗਏ। ਤੋ ਸੰਕਟ ਭਰੀ ਇਸ ਬਿਪਤਾ ਦੀ ਘੜੀ ਅੰਦਰ ਮਦਦ ਕਰਨ ਲਈ ਲੋਕ ਸਭ ਆ ਰਹੇ ਨੇ। ਸਰਕਾਰ ਅਤੇ ਸੰਸਥਾਵਾਂ ਸਭ ਰਲ ਮਿਲ ਕੇ ਆਪੋ ਆਪਣਾ ਫਰਜ਼ ਨਿਭਾ ਰਹੇ ਨੇ। ਬੇਘਰ ਹੋਏ ਭੁੱਖੇ ਪਿਆਸਿਆਂ ਲਈ ਥਾਂ ਥਾਂ ਤੇ ਲੰਗਰ ਲਗਾ ਰਹੇ ਨੇ। ਮਿਲ ਰਿਹਾ ਨਹੀਂ ਪਾਣੀ ਵੀ ਪੀਣ ਵਾਲਾ, ਲੋਕ ਪਾਣੀ ਦੀ ਸੇਵਾ ਕਮਾ ਰਹੇ ਨੇ। NDRF ਅਤੇ ਫੌਜ ਮਿਲ ਕੇ ਰੈਸਕਿਊ ਆਪਰੇਸ਼ਨ ਚਲਾ ਰਹੇ ਨੇ। ਜਾਨ ਆਪਣੀ ਦਾਅ ਤੇ ਲਾ ਕੇ ਤੇ ਫਸੇ ਲੋਕਾਂ ਦੀ ਜਾਨ ਬਚਾ ਰਹੇ ਨੇ। ਜੰਗੀ ਪੱਧਰ ਤੇ ਕੰਮ ਸਭ ਚੱਲ ਰਹੇ ਨੇ। ਰਾਹਤ ਕੈਂਪ ਵੀ ਕਈ ਲਗਾ ਰਹੇ ਨੇ। ਬਿਨਾਂ ਕਿਸੇ ਵੀ ਕਿਸਮ ਦੇ ਵਿਤਕਰੇ ਦੇ ਸਮਾਂ ਮਾਨਵਤਾ ਲੇਖੇ ਲਗਾ ਰਹੇ ਨੇ। ਬਿਨਾਂ ਕਿਸੇ ਵੀ ਕਿਸਮ ਦੇ ਵਿਤਕਰੇ ਦੇ ਸਮਾਂ ਮਾਨਵਤਾ ਲੇਖੇ ਲਗਾ ਰਹੇ ਨੇ। ਤੋ ਇਹਨਾਂ ਜੋ ਹੜ੍ਹਾਂ ਜਾਂ ਕੁਦਰਤ ਦੀਆਂ ਕਰੋਪੀਆਂ ਦੇ ਲਈ ਅਸੀਂ ਆਪ ਵੀ ਜ਼ਿੰਮੇਵਾਰ ਹਾਂ। ਇੱਕ ਗੱਲ ਕਹਿ ਰਿਹਾ ਹਾਂ, ਅਸੀਂ ਆਪ ਵੀ ਦੋਸ਼ੀ ਹਾਂ ਬਹੁਤ ਵੱਡੇ। ਅਸੀਂ ਆਪ ਵੀ ਦੋਸ਼ੀ ਹਾਂ ਬਹੁਤ ਵੱਡੇ। ਸੰਘੀ ਆਪਣੀ ਆਪ ਹੀ ਘੁੱਟ ਰਹੇ ਹਾਂ। ਜੰਗਲ ਬੇਲੇ ਵੀ ਅਸੀਂ ਨਹੀਂ ਰਹਿਣ ਦਿੱਤੇ। ਦਰਖਤਾਂ ਬੂਟਿਆਂ ਦੀਆਂ ਜੜ੍ਹਾਂ ਪੁੱਟ ਰਹੇ ਹਾਂ। ਰੇਤਾ ਬਜਰੀ ਵੀ ਕੱਢ ਜ਼ਮੀਨ ਵਿੱਚੋਂ ਦਿਨ ਦੀਵੀਂ ਕਰ ਲੁੱਟ ਖਸੁੱਟ ਰਹੇ ਹਾਂ। ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਜਾਚਕ, ਅਸੀਂ ਕਾਦਰ ਦੀ ਕੁਦਰਤ ਤੋਂ ਟੁੱਟ ਰਹੇ ਹਾਂ। ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਜਾਚਕ, ਅਸੀਂ ਕਾਦਰ ਦੀ ਕੁਦਰਤ ਤੋਂ ਟੁੱਟ ਰਹੇ ਹਾਂ। ਤੋ ਸੰਕਟ ਭਰੇ ਮੁਸੀਬਤ ਦੇ ਸਮੇਂ ਅੰਦਰ ਡਟ ਕੇ ਵਿੱਚ ਮੈਦਾਨ ਦੇ ਆਓ ਸਾਰੇ। ਸੰਕਟ ਭਰੇ ਮੁਸੀਬਤ ਦੇ ਸਮੇਂ ਅੰਦਰ ਡਟ ਕੇ ਵਿੱਚ ਮੈਦਾਨ ਦੇ ਆਓ ਸਾਰੇ। ਦਿਲਾਂ ਦੇ ਦਰਵਾਜ਼ੇ ਸਭ ਖੋਲ੍ਹ ਕੇ ਤੇ ਵੱਧ ਚੜ੍ਹ ਕੇ ਸੇਵਾ ਕਮਾਓ ਸਾਰੇ। ਸਾਰੀ ਦੁਨੀਆ ਨੂੰ ਮਾਣ ਪੰਜਾਬੀਆਂ ਤੇ, ਇਸ ਮਾਣ ਨੂੰ ਹੋਰ ਵਧਾਓ ਸਾਰੇ। ਸੇਵਾ ਕਰ ਕਰ ਦੁਖੀ ਮਨੁੱਖਤਾ ਦੀ, ਜਾਚਕ ਆਪਣਾ ਫਰਜ਼ ਨਿਭਾਓ ਸਾਰੇ। ਸੇਵਾ ਕਰ ਕਰ ਦੁਖੀ ਮਨੁੱਖਤਾ ਦੀ, ਜਾਚਕ ਆਪਣਾ ਫਰਜ਼ ਨਿਭਾਓ ਸਾਰੇ। ਜਾਚਕ ਆਪਣਾ ਫਰਜ਼ ਨਿਭਾਓ ਸਾਰੇ। ਜਾਚਕ ਆਪਣਾ ਫਰਜ਼ ਨਿਭਾਓ ਸਾਰੇ।